ਅੱਜ ਜਿਹੜੀ ਦਿੱਲੀ ਆ ਜਾਂ ਕੋਸ਼ ਤਾਕਤਾਂ ਵਾਹ ਗੁਰੂ ਉਹ ਇਹ ਚਾਹੁੰਦੀਆਂ ਵੀ ਸਿੱਖ ਹੋਣ ਤੇ ਜ਼ਰੂਰ ਪਰ ਹੁਣ ਜਿੱਦਾਂ ਦੇ ਅਸੀਂ ਚਾਹੀਏ ਸਿੱਖ ਕਿਦਾਂ ਦਾ ਹੋਣਾ ਚਾਹੀਦਾ ਇਹ ਸਾਡੇ ਗੁਰੂ ਨੇ ਤੈਅ ਕੀਤਾ ਦੁਨੀਆ ਦੀ ਕੋਈ ਵੀ ਤਾਕਤ ਇਹ ਤੈਅ ਨਹੀਂ ਕਰ ਸਕਦੀ ਵੀ ਸਿੱਖ ਦੀ ਪਰਿਭਾਸ਼ਾ ਕੀ ਹੋਊਗੀ ਕਰੋ ਜਾਨ ਹੋ ਜਾਵੇ ਹੋਰ ਸਤਿ ਸ਼੍ਰੀ ਅਕਾਲ ਦੀ ਸੇਵਾ ਆਪਾਂ ਨੂੰ ਮਿਲੀ ਆ ਮੈਂ ਪਹਿਲਾਂ ਵੀ ਸਾਰੇ ਵੀਰਾਂ ਨੂੰ ਦੱਸ ਚੁੱਕਾ ਇਹ ਅਸੀਂ ਕਰਨੀ ਆ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਤੇ ਸਾਡਾ ਸਭ ਤੋਂ ਵੱਡਾ ਏਜੰਡਾ ਜਿਹੜਾ ਉਹ ਪ੍ਰੋਗਰਾਮ ਦਿੱਤਾ ਵੀ ਜਾਣਾ ਉਹ ਆ ਗਰੀਬ ਸਿੱਖਾਂ ਦੇ ਘਰਾਂ ਤੋਂ ਅਸੀਂ ਆਪਣੀ ਲਹਿਰ ਸ਼ੁਰੂ ਕਰਨੀ ਆ ਲਫਾਫੇ ਮੈਂ ਕਈ ਥਾਵਾਂ ਤੇ ਗਿਆ ਵਾਂ ਕਈਆਂ ਨੇ ਬੜੇ ਸਤਕਾਰ ਨਾਲ ਲਫਾਫੇ ਦੇਣ ਦੀ ਗੱਲ ਕੀਤੀ ਤੇ ਮੈਂ ਸਿੱਧ ਪਰਿਵਾਰਾਂ ਨੂੰ ਕਿਹਾ ਵੀ ਅਕਾਲੀ ਦਿੰਨੇ ਹਾਂ ਕਹਿੰਦੇ ਜੀ ਤੁਹਾਡਾ ਮਾਨ ਤਾਣ ਹੁੰਦਾ ਮੈਂ ਕਿਹਾ ਜੀ ਤੁਸੀਂ ਕੌਮ ਦੀ ਪੱਗ ਸਿਰ ਤੇ ਰੱਖੀ ਜਿੰਨੇ ਸਾਡਾ ਤਖਤ ਢਾਇਆ ਸੀ ਤੁਸੀਂ ਉਹਨੂੰ ਸੋਧਾ ਲਾਇਆ ਜਥੇਦਾਰਾਂ ਦਾ ਇਹ ਫਰਜ ਆ ਕਿ ਉਹ ਤੁਹਾਨੂੰ ਆਣ ਕੇ ਪੁੱਛਣ ਵੀ ਕੋਈ ਪਰਿਵਾਰ ਨੂੰ ਮੁਸ਼ਕਿਲ ਤੇ ਨਹੀਂ ਆ ਜਥੇਦਾਰਾਂ ਨੂੰ ਤੁਸੀਂ ਲਫਾਫੇ ਕਾਦੇ ਦੇ ਰਹੇ ਉਹਨਾਂ ਲਫਾਫਿਆਂ ਨੇ ਅੱਗੇ ਬੜਾ ਕਰਕੇ ਕੀਤਾ ਜੇ ਅਹੀਂ ਕੋਈ ਰੱਖਾਂਗੇ ਨਹੀਂ ਕਿਸੇ ਦੇ ਇਦਾਂ ਦੀ ਗੱਲ ਤਾਂ ਫੇਰ ਆਪਾਂ ਕਿਸੇ ਕੋਲੋਂ ਕਾਣੀ ਨਹੀਂ ਨੇ ਪਿਆਰ ਲੈਣਾ ਹੰਦਾ ਵਾ ਪੰਥ ਦਾ ਪਿਆਰ ਚਾਹੀਦਾ ਵਾ ਮੈਂ ਵੀ ਕਰਾਂ ਜਥੇਦਾਰ ਪੰਥ ਨਾਲ ਹੰਦਾ ਵਾ ਜੇ ਪੰਥ ਨਹੀਂ ਦੋ ਜਥੇਦਾਰ ਕਿਹੇ ਕੰਮਦਾਨੀਆਂ ਪਿਆਰ ਚਾਹੀਦਾ ਹੰਦਾ ਵਾ ਪਿਆਰ ਦੇ ਨਾਲ ਆਪਾਂ ਹਰ ਚੀਜ਼ ਕਰ ਸਕਦੇ ਆ ਬਾਕੀ ਗੁਰੂ ਪਾਤਸ਼ਾਹ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਸਾਨੂੰ ਭਗਤੀ ਸ਼ਕਤੀ ਦਾ ਸਿਧਾਂਤ ਦਿੱਤਾ ਸਾਨੂੰ ਔਰ ਗੁਰੂ ਪਾਤਸ਼ਾਹ ਨੇ ਨਾ ਤਖਤਾਂ ਦੀ ਜਿਹੜੀ ਸ਼ਾਨ ਇਹ ਉੱਚੀ ਰੱਖੀ ਆ ਦਿੱਲੀ ਦਾ ਨਾਗਪੁਰ ਇਹਨਾਂ ਸਾਡੇ ਤਖਤਾਂ ਦੀ ਸ਼ਾਨ ਨੂੰ ਕਦੀ ਘਟਾ ਨਹੀਂ ਸਕਦਾ ਪੰਥ ਇੱਕ ਵਾ ਪੰਥ ਇੱਕ ਹੀ ਰਹਿਣਾ ਤੇ ਪੰਥ ਇੱਕ ਹੀ ਰਹੂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਥ ਗੁਰੂ ਖਾਲਸਾ ਜੀ ਅੱਜ ਆਪਾਂ ਸਾਰੇ ਤਖਤ ਸਿੰਘ ਕੇਸਗਰ ਸਾਹਿਬ ਦੇ ਔਰ ਜੱਤੇਦਾਰ ਸਾਹਿਬਾਨਾਂ ਦੇ ਹਜੂਰੀ ਦੇ ਵਿੱਚ ਆਪਾਂ ਗੁਰੂ ਖਾਲਸਾ ਖੜਾਗਾ ਅੱਜ ਸਾਡੇ ਮਤੋਂ ਜਿੰਨੀਆਂ ਵੀ ਇੱਥੇ ਬੰਦੇ ਆਉਂਦਾ ਪਿੱਛੇ ਪਿੱਛੇ ਨੂੰ ਗੱਲ ਰਿਹਾ ਸੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਵੀ ਕੀਤੀ ਉਹਨਾਂ ਨੇ ਸਾਡਾ ਕੋਈ ਨਹੀਂ ਇਸ ਚੀਜ਼ਾਂ ਨੂੰ ਅਨਗੋਲੇਆ ਕੀਤਾ ਅਸੀਂ ਗੁਰੂ ਸਾਹਿਬ ਦੀ ਰਹਿਤ ਮਰਿਆਦਾ ਔਰ ਗੁਰੂਸ ਕੇ ਅੰਮਦ ਦੇ ਬਾਤੇ ਦਾ ਜੋ ਮਾਨ ਮਰਿਆਦਾ ਹੈਗੀ ਉਹਨੂੰ ਬਹਾਲ ਕਰਾਉਣਾ ਚਾਹੁੰਦੇ ਆ ਆਪ ਵੀ ਇਤਹਾਸ ਰੱਖਦੇ ਆ ਆਪ ਜੀ ਇਤਹਾਸ ਰੱਖਦੇ ਆ ਜਿਹੜੀਆਂ ਕੋਲ ਉਹਨਾਂ ਨੇ ਸਮੇਂ ਦੇ ਵਿੱਚ ਮੇਰਾ ਤੁਹਾਡਾ ਵਾਦਾ ਵਾ ਕਿਉਂਕਿ ਪਾਸ਼ਾ ਨੇ ਜਦੋਂ ਬਾਟਾ ਤਿਆਰ ਕੀਤਾ ਮੈਂ ਵੀ ਜਦੋਂ ਅਮਰਤ ਛਕਿਆ ਮੈਂ 2000 ਚ ਅਮਰ ਛਕਿਆ ਅਕਾਲ ਤੱਕ ਸਾਬਤ ਉਹ ਇੱਕ ਬਾਟੇ ਦੀ ਪੰਜ ਬਾਣੀਆਂ ਦਾ 파ਟ ਹੋਇਆ ਪਾਸ਼ਾ ਦਾ ਜਿਹੜਾ ਖੰਡਾ ਦੋ ਤਾਰਾ ਵਿੱਚ ਫਿਰਿਆ ਉਸ ਤੋਂ ਬਾਅਦ ਉਹਨਾਂ ਨੇ ਦਿੱਤਾ ਜਦੋਂ ਆਪਾਂ ਵੀ ਰਸ ਵਿੱਚ ਪੀਤਾ ਫਿਰ ਜਿਹੜਾ ਅੰਮ੍ਰਿਤ ਥੱਲੇ ਜਾਂਦਾ ਸੀ ਭਾਂਡੇ 'ਚ ਉਹ ਵੀ ਇੱਕ ਬਾਟੇ 'ਚ ਪੈਂਦਾ ਸੀ ਉਹ ਬਾਅਦ 'ਚ ਸਾਰਿਆਂ ਦੇ ਮੁਖ ਨੂੰ ਲੱਗਦਾ ਉਹਦਾ ਮਤਲਬ ਇਹ ਹੁੰਦਾ ਵਾ ਇੱਕ ਪਿਤਾ ਇੱਕ ਸਕੇ ਹਮ ਬਾਰਿਕ ਤੂੰ ਮੇਰਾ ਗੁਰਹਾਈ ਸਾਡੇ ਸਿਧਾਂਤ ਇੱਥੋਂ ਸ਼ੁਰੂ ਹੁੰਦਾ ਇੱਕ ਬਾਟੇ ਤੋਂ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਥ ਦੇ ਵਿੱਚ ਹੀ ਕੱਢੇ ਆਪਾਂ ਜੀ ਇਹ ਗੁਰੂ ਦਾ ਸਿਧਾਂਤ ਆ ਮੇਰਾ ਸਿਧਾਂਤ ਨਹੀਂ ਆ ਇਹ ਕੇ ਜਥੇਦਾਰ ਦਾ ਸਿਧਾਂਤ ਨਹੀਂ ਆ ਇਹ ਗੁਰੂ ਦਾ ਸਿਧਾਂਤ ਆ ਵੀ ਆਪਾਂ ਇੱਕ ਮੁੱਠ ਇੱਕੋ ਹੀ ਜੀ ਤਾਂ ਪਾਸ਼ਾ ਮੇਰ ਕਰਨਗੇ ਦੇਖੋ ਗੁਰੂ ਦੇ ਸਿਧਾਂਤ ਤੋਂ ਵੱਡਾ ਕੋਈ ਨਹੀਂ ਆ ਗੁਰੂ ਦਾ ਸਿਧਾਂਤ ਹੀ ਹੈ ਜਿਹੜਾ ਇਹ ਹੈਗਾ ਵਾ ਨੀਚਾ ਅੰਦਰ ਨੀਚ ਜਾਤ ਨੀਚੀ ਹੂ ਅਤ ਨੀਂਦ ਨਾਨਕ ਤਿੰਨ ਕਾ ਸੰਗ ਸਾਥ ਵੱਡਿਆਂ ਸਿਓ ਕਾ ਰੀਸ ਜਿੱਥੇ ਨੀਤ ਸੰਭਾਲੀਆਂ ਨੇ ਥਿੱਥੇ ਨਜ਼ਰ ਤੇਰੀ ਬਖਸ਼ੀਸ਼ ਗੁਰੂ ਦੀ ਉੱਤੇ ਬਖਸ਼ਿਸ਼ ਆ ਰਹਿਮਤ ਆ ਆਪਾਂ ਤੁਹਾਡੇ ਨਾਲ ਹਰ ਤਰੀਕੇ ਦੇ ਨਾਲ ਮਿਲ ਕੇ ਚੱਲਾਂਗੇ ਤੇ ਤੁਹਾਡਾ ਸਾਰਿਆਂ ਦਾ ਸਹਿਯੋਗ ਚਾਹੀਦਾ ਜਿਹੜਾ ਤੁਸੀਂ ਸੁਝਾ ਦਿੰਦਾ ਆਉਣ ਵਾਲੇ ਸਮੇਂ ਤੇ ਆਪਾਂ ਇਹ ਸੁਝਾ ਦੇ ਉੱਤੇ ਇੱਕ ਆਲਤਖ ਸਾਹਿਬ ਜੀ ਤੁਹਾਡੇ ਦੱਸਣ ਦੇ ਵੀ ਆਉਣਾ ਜੀ ਅਸੀਂ ਆਪਾਂ ਜ세ਬੰਦੀ ਸਾਰੇ ਮੁਖੀ ਅੱਗੇ ਆ ਜਾਣ ਤੇ ਸਹੀ ਸਮਝੋ ਕਿ ਆਪਾਂ ਗਰੂਪਮੈਂਟ ਇੱਕ ਤਰੀਕੇ ਨਾਲ ਕਰਕੇ ਜੀ